ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੇ ਲੱਗਿਆ ਹੋਇਆ ਕੋਲੀਅਸ ਦਾ ਇੱਕ ਬੂਟਾ। ਬਹੁਤ ਹੀ ਸੋਹਣਾ ਕੋਲੀਅਸ ਦਾ ਪੌਦਾ ਹੁੰਦਾ ਤੇ ਔਰਨਾਮੈਂਟਲ ਪਲਾਂਟ ਹੈ। ਇਹਨੂੰ ਤੁਸੀਂ ਆਪਣੇ ਪੋਰਚ 'ਚ ਰੱਖੋ, ਚਾਹੇ ਤੁਸੀਂ ਆਪਣੇ ਵਿਹੜੇ 'ਚ ਰੱਖੋ, ਤੇ ਸੋਹਣਾ ਬਹੁਤ ਲੱਗਦਾ ਇਹ, ਕਿਉਂਕਿ ਇਹ ਨਾ ਵੱਖ-ਵੱਖ ਰੰਗਾਂ ਦੇ ਵਿੱਚ ਅਵੇਲੇਬਲ ਹੁੰਦਾ। ਇਹ ਦੇਖੋ ਹੁਣ ਤੁਸੀਂ, ਇੱਕ ਹੀ ਬੂਟੇ ਦੇ ਵਿੱਚ ਕਿੰਨੇ ਤਰ੍ਹਾਂ ਦੇ ਰੰਗ ਆ, ਹਰੇਕ ਪੱਤਾ ਜਿਹੜਾ ਉਹਦੇ 'ਚ ਵੱਖਰੇ ਵੱਖਰੇ ਰੰਗ ਹੈ। ਤੇ ਇੱਕ ਨਾ ਮੈਨੂੰ ਬੜੀ ਸਟ੍ਰੇਂਜ ਗੱਲ ਲੱਗੀ, ਉਹ ਇਹ ਹੈ ਕਿ ਮੈਨੂੰ ਬੜੀ ਹੈਰਾਨੀ ਹੋਈ, ਬੂਟਾ ਇੱਕ ਹੀ ਹੈ ਤੇ ਇਹਦੇ ਵਿੱਚੋਂ ਇੱਕ ਟਾਹਣੀ ਦੇਖੋ ਤੁਸੀਂ ਨਿਕਲੀ ਬਿਲਕੁਲ ਵੱਖਰੇ ਕਿਸਮ ਦੀ। ਇੱਕ ਇਹ ਵੱਖਰੀ ਟਾਹਣੀ ਹੈ ਇਹਦੇ ਵਿੱਚ, ਤੇ ਇੱਕ ਆਹ ਦੇਖੋ ਤੁਸੀਂ, ਇਹ ਵੀ ਇਹ ਵੱਖਰਾ ਹੈ, ਹਰੇ ਰੰਗ ਦਾ ਇਹ, ਇਹਦੇ ਨਾਲ ਦਾ ਨੀਗਾ। ਇਹ ਦੇਖੋ ਜਿਵੇਂ ਇਹ ਤਾਂ ਵੱਖਰਾ ਹੈ ਨਾ, ਤੇ ਬੂਟੇ ਵੱਖਰੇ ਨਹੀਂ ਹੈਗੇ। ਦੇਖੋ ਤੁਸੀਂ ਇਹੀ ਆ ਦੇਖੋ, ਸੇਮ ਪਲਾਂਟ ਹੈ, ਸੇਮ ਪਲਾਂਟ ਹੈ, ਉਹੀ ਮੋਢਾ ਦਾ, ਤੇ ਉਹਦੇ ਵਿੱਚੋਂ ਜਿਹੜਾ ਆਹ ਟਾਹਣੀ ਹੈ, ਆਹ ਵਾਲੀ ਦੇਖੋ ਤੁਸੀਂ, ਇਹ ਟਾਹਣੀ ਹੈ, ਤੇ ਇਹ ਜਿਹੜੀ ਹੈ ਦੇਖੋ ਇਹ ਵੱਖਰੀ ਹੋ ਗਈ ਹੈ ਨਾ। ਤੇ ਐਵੇਂ ਹੀ ਜਿਹੜੀ ਆਹ ਟਾਹਣੀ ਹੈ, ਆਹ ਸੇਮ ਇਸੇ ਬੂਟੇ ਦੇ ਵਿੱਚੋਂ ਨਿਕਲੀ ਹੋਈ ਹੈ, ਤੇ ਇਹ ਹਰੇ ਰੰਗ ਦੀ ਹੈ। ਤਾਂ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਬੂਟੇ ਦੇ ਵਿੱਚੋਂ ਹੀ ਆਪਣੇ ਆਪ ਤੁਸੀਂ ਦੇਖੋ ਵੀ ਦੋ ਵੱਖਰੇ ਵੱਖਰੇ ਰੰਗ ਜਿਹੜੇ ਉਹ ਪੈਦਾ ਹੋ ਗਏ ਆ। ਕੋਲੀਅਸ ਜਿਹੜਾ ਇਹਨੂੰ ਸਰਦੀ ਦੇ ਵਿੱਚ ਠੰਡ ਤੋਂ ਬਚਾ ਕੇ ਰੱਖਣਾ ਪੈਂਦਾ, ਕਿਉਂਕਿ ਜ਼ਿਆਦਾ ਠੰਡ ਆ ਜਿਹੜੀ ਉਹ ਇਹ 'ਤੇ ਮਾਰੂ ਅਸਰ ਕਰਦੀ ਹੈ, ਤੇ ਸਰਦੀ ਦੇ ਵਿੱਚ ਇਹਨੂੰ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ। ਜਿੰਨਾ ਖੁਸ਼ਕ ਰਹੂਗਾ ਗਮਲਾ ਉਨਾ ਇਹ ਠੀਕ ਰਹੂਗਾ, ਜ਼ਿਆਦਾ ਪਾਣੀ ਪਾਵਾਂਗੇ ਤਾਂ ਇਹ ਸਰਵਾਈਵ ਨਹੀਂ ਕਰਦਾ ਫਿਰ। Thanks for watching and take care.